ਵੱਡੀ ਖਬਰ ਅਮਰਤਪਾਲ ਦੇ ਨਾਲ ਜੁੜੀ ਹੋਈ ਉਸਦੇ ਸਾਥੀ ਨੂੰ 7 ਦਿਨ ਦੀ ਪੈਰੋਲ ਦਿੱਤੀ ਗਈ ਹੈ ਜੀ ਹਾਂ ਵਾਰਿਸ ਪੰਜਾਬ ਦੇ ਮੁਖੀ ਅਮਰਤਪਾਲ ਦੇ ਸਾਥੀ ਨੂੰ ਰੋਂਕੇ ਨੂੰ 7 ਦਿਨ ਦੀ ਜਿਹੜੀ ਪੈਰੋਲ ਦਿੱਤੀ ਗਈ ਹੈ ਦੱਸਦੀ ਕਿ ਉਹ 7 ਦਿਨ ਦੀ ਪੈਰੋਲ ਤੇ ਆਨੇ ਕੁਲਵੰਤ ਸਿੰਘ ਰੋਂਕੇ ਪਿੰਡ ਉਹਨਾਂ ਦਾ ਵੀ ਰੋਂਕੇ ਤਾਂ ਕਰਕੇ ਉਹਨਾਂ ਦੇ ਪਿੱਛੇ ਰੋਂਕੇ ਲੱਗਦਾ ਔਰ 7 ਦਿਨ ਦੀ ਪੈਰੋਲ ਦਿੱਤੀ ਗਈ ਹੈ ਦਰਅਸਲ ਉਹਨਾਂ ਦੇ ਚਾਚੇ ਦੀ ਜਿਹੜੀ ਸਿਹਤ ਖਰਾਬ ਸੀ ਔਰ ਉਹਨਾਂ ਦੀ ਡੈਥ ਹੋ ਗਈ ਜਿਸ ਦੇ ਚਲਦੇ ਹੁਣ ਉਹਨਾਂ ਨੂੰ ਆ ਜਿਹੜੀ 7 ਦਿਨ ਦੀ ਪਰੋਲ ਦਿੱਤੀ ਗਈ ਹੈ ਲਗਾਤਾਰ 9 ਮਹੀਨਿਆਂ ਤੋਂ ਆ ਬਾਰਿਸ ਪੰਜਾਬ ਦੇ ਮੁਖੀ ਅਮਰਿਤਪਾਲ ਦੇ ਨਾਲ ਉਸਦੇ 9 ਸਾਥੀ ਡਿਬਰੂਗਾ ਦੇਲ ਦੇ ਵਿੱਚ ਨੇ ਔਰ 9 ਮਹੀਨਿਆਂ ਤੋਂ ਹੀ ਦੱਸਦੇ ਕੁਲਵੰਤ ਸਿੰਘ ਰੌਕੇ 9 ਮਹੀਨਿਆਂ ਤੋਂ ਲਗਾਤਾਰ ਅਮਰਿਤਪਾਲ ਦੇ ਨਾਲ ਜਿਹੜੀ ਡਿਬਰੂਗਾ ਜੇਲ੍ਹ ਦੇ ਵਿੱਚ ਬੰਦ ਨੇ ਪਰ ਵੱਡੀ ਖਬਰ ਇਹ ਵੀ ਤੁਹਾਨੂੰ ਦੱਸਦੀ ਕਿ ਸਿਮਰਜੀਤ ਸਿੰਘ ਮਾਨ ਅਮਲਣ ਪਹੁੰਚੇ ਜਿੱਤ ਰੋਂਕੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਕਲਵੰਤ ਸਿੰਘ ਰੋਂਕੇ ਨੂੰ ਮਿਲਣ ਪਹੁੰਚੇ ਸੀ ਐਮਪੀ ਸਿਮਰਨਜੀਤ ਸਿੰਘ ਮਾਨ ਜੋ ਮਿਲਣ ਪਹੁੰਚੇ ਜਿੱਥੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਦੱਸਤੀ ਕਿ ਨਰਾਜ਼ ਹੋ ਕੇ ਵਾਪਸ ਪਰਤੇ ਨੇ ਸਿਮਰਨਜੀਤ ਸਿੰਘ ਮਾਨ ਮੌਕੇ ਦੀ ਉਹਨਾਂ ਦੀ ਵਾਇਟ ਸਾਹਮਣੇ ਆਈਏ ਦੱਸਤੀ ਕਿ ਲਗਾਤਾਰ ਜਿਹੜੇ ਡਿਬਰੂਗਾ ਜੇਲ੍ਹ ਤੇ ਬੰਦ ਨੇ ਉਹਨਾਂ ਦੀ ਜਿਹੜੀ ਰਿਹਾਈ ਦੀ ਮੰਗ ਕਰ ਰਹੇ ਨੇ ਸਿਮਰਨਜੀਤ ਸਿੰਘ ਮਾਨ ਤਾਂ ਹੁਣ ਉਹਨਾਂ ਨੂੰ ਖਾਲੀ ਹੱਥ ਪਰਤਣਾ ਪਿਆ ਜਿਸ ਤੋਂ ਬਾਅਦ ਉਹਨਾਂ ਨੇ ਜੰਮ ਕੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਨੇ ਨਹੀਂ ਗੱਲਬਾਤ ਨਹੀਂ ਹੋ ਸਕੀ ਜੀ ਮੈਂ ਅੰਦਰ ਤੱਕ ਆਇਆ ਤੇ ਇਨਸਪੈਕਟਰ ਸਾਹਿਬ ਦੇ ਕਮਰੇ ਦੇ ਵਿੱਚ ਵੀ ਬੈਠੇ ਆਏ ਆ ਉਹਨਾਂ ਨੇ ਚਾਹ ਵੀ ਪੀਈ ਹੈ ਕਾਫੀ ਵੀ ਪੀਈ ਹੈ ਪੂਰਾ ਸਤਾਰ ਕੀਤਾ ਪਰ ਉਹਨਾਂ ਨੇ ਕਿਹਾ ਕਿ ਹਕੂਮਤ ਨੇ ਕਿਹਾ ਸੀ ਕੋਈ ਇਹਨਾਂ ਨੂੰ ਮਿਲ ਨਹੀਂ ਸਕਦਾ ਪੈਰੋਲ ਦੇ ਉੱਤੇ ਆਏ ਹੋਏ ਆ ਇਹ ਸਿਰਫ ਪੁਲਿਸ ਦੀ ਕਸਟਡੀ ਦੇ ਵਿੱਚ ਰਹਿਣਗੇ ਜਦਕਿ ਜਦੋਂ ਪੈਰੋਲ ਦੇ ਉੱਤੇ ਬੀਬੀ ਬਾਣੋ ਦੇ ਕਾਤਲਾਂ ਨੂੰ ਬੇਲ ਦਿੱਤੀ ਜਾਂਦੀ ਹੈ ਪਰੋਲ ਦਿੱਤੀ ਜਾਂਦੀ ਹੈ ਉਹ ਇੱਕ ਇੱਕ ਸਾਲ ਦੀ ਪਰੋਲ ਦੇ ਕੇ ਉਹ ਆਪਣੇ ਘਰੇ ਰਹਿੰਦੇ ਆ ਜਿਵੇਂ ਸਭ ਤੋਂ ਸਾਧ ਰਾਮ ਰਹੀਮ ਨੂੰ ਪਰੋਲ ਦਿੰਦੇ ਆ ਉਹਦੇ ਨਾਲ ਵੀ ਮੁਲਾਕਾਤਾਂ ਲੁਕੀ ਕਰਦੇ ਆ ਖੁੱਲਾ ਫਿਰਦਾ ਤੁਰਦਾ ਇਹ ਕੋਈ ਸਿੱਖ ਕੌਮ ਦੇ ਉੱਤੇ ਕੋਈ ਨਮਾ ਸਖਤੀ ਇਹ حکومت ਮੋਦੀ ਸਰਕਾਰ ਨੇ ਬੀਜੇਪੀ ਆਰਐਸਐਸ ਨੇ ਸ਼ੁਰੂ ਕੀਤੀ ਹੋਈ ਹੈ ਜਿਹੜਾ ਸੀ ਮੈਂ ਇੱਥੇ ਇਹਨਾਂ ਨੂੰ ਮਿਲਣ ਆਇਆ ਸੀਗਾ ਕੁਰਵੰਤ ਸਿੰਘ ਜੀ ਨੂੰ ਪਰ ਇਹਨਾਂ ਨੇ ਕਿਹਾ ਕਿ ਸਾਨੂੰ ਹੁਕਮ ਨਹੀਂ ਹੈ ਕਿ ਅਸੀਂ ਤੁਹਾਨੂੰ ਉਹਨਾਂ ਨੂੰ ਮਲਾ ਦਈਏ ਤੇ ਮੈਂ ਪੁੱਛਿਆ ਉਹਨਾਂ ਨੂੰ ਰਜਾਈ ਕੰਬਲ ਵਗੈਰਾ ਹੀਟਰ ਦਿੱਤਾ ਕਹਿੰਦੇ ਦਿੱਤੇ ਹੋਇਆ ਮੈਂ ਪੁੱਛਿਆ ਕਿ ਖ਼ਬਰ ਦਿੰਦੇ ਹੋ ਕਹਿੰਦੇ ਖ਼ਬਰ ਵੀ ਦਿੰਦੇ ਆ ਸਾਰੀਆਂ ਹੁਲਤਾਂ ਹੈਗੀਆਂ ਪਰ ਤੁਹਾਨੂੰ ਮਿਲਣ ਨਹੀਂ ਦੇਣਾ ਉਹਨਾਂ ਨੇ ਅਸੀਂ ਅਪਲਾਈ ਕੀਤਾ ਸੀਗਾ ਅੰਬਰ ਸਰ ਦੇ ਡੀਸੀ ਨੂੰ ਕਿ ਉਹ ਕਰਕੇ ਉਸ ਨੇ ਡਿਬਰੂਗੜ੍ਹ ਦੇ ਸਾਰੇ ਕੈਦ ਕਰਕੇ ਭੇਜੇ ਹੈ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਡਿਬਰੂਗੜ੍ਹ ਜਾ ਕੇ ਇਹਨਾਂ ਨੂੰ ਮਿਲ ਸਕੀਏ ਉਹ ਵੀ ਸਾਨੂੰ ਇਜਾਜ਼ਤ ਨਹੀਂ ਦਿੱਤੀ ਫੇਰ ਤੁਹਾਨੂੰ ਪਤਾ ਹੈ ਕਿ ਪਾਰਲੀਮੈਂਟ ਸੈਸ਼ਨ ਹੁੰਦਾ ਹੈ ਮੈਂ ਮੈਂਬਰ ਪਾਰਲੀਮੈਂਟ ਹਾਂ ਤੇ ਮੈਂ ਲੈਫਟੇਨੈਂਟ ਗਵਰਨਰ ਜਿਹੜੇ ਦਿੱਲੀ ਹੈ ਉਹਨਾਂ ਨੂੰ ਲਖਤੀ ਤੋਰ ਦੇ ਉੱਤੇ ਪੁੱਛਿਆ ਕਿ ਤਿਹਾਰ ਦੇਲ ਦੇ ਵਿੱਚ ਸਾਡੇ ਕਾਲ ਤੱਕ ਸਾਭ ਦੇ ਜਸਦਰ ਹਵੜਾ ਸਾਹਿਬ ਹੈਗੇ ਆ ਕਸ਼ਮੀਰ ਦੇ ਵੱਡੇ ਵੱਡੇ ਲੀਡਰ ਮਲਕ ਸਾਹਿਬ ਹੈਗੇ ਆ ਸ਼ਬੀਰ ਸ਼ਾਹ ਹੈ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਉੱਥੇ ਵੀ ਨੰਨਾ ਪੈ ਜਾਂਦਾ ਕਹਿੰਦੇ ਨਹੀਂ ਮਿਲ ਸਕਦੇ ਹੈਗੇ ਜਦ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹੈ ਫਿਰ ਅਸੀਂ ਕਸ਼ਮੀਰ ਨੂੰ ਗਏ ਕਸ਼ਮੀਰ ਵੀ ਸਾਨੂੰ 3 ਦਿਨ ਸੜਕਾਂ ਦੇ ਉੱਤੇ ਬਿਠਾਈ ਰੱਖਿਆ ਤੇ ਸਾਨੂੰ ਅੱਗੇ ਕਸ਼ਮੀਰ ਦੇ ਵਿੱਚ ਜਾਣ ਦੀ ਇਜਾਜ਼ਤ ਨਾ ਦਿੱਤੀ ਸੋ ਮੇਰਾ ਫੈਨ ਦਾ ਭਾਵ ਹੈ ਕਿ ਇੰਨਾ ਸੀ ਕੀ ਕਰ ਦਿੱਤਾ ਹੈਗਾ ਕਿ ਸਿੱਖਾਂ ਨੂੰ ਦਬਾਈ ਜਾਂਦੇ ਐ ਇਸ ਸਰਕਾਰ ਨੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਰੋ ਜਿਹੜਾ ਖੁਫੀਆ ਮੈਕਮਾ ਹੈਗਾ ਆਈਬੀ ਜਿਹੜਾ ਖੁਫੀਆ ਮੈਕਮਾ ਹੈ ਮਿਲਟਰੀ ਇੰਟੈਲੀਜੈਂਸ ਹੈ ਇਹ ਸਾਰਿਆਂ ਨੇ ਮਿਲ ਕੇ ਹੁਣ ਸਾਡੇ ਸਿੱਖ ਜਿਹੜੇ ਖਾਲਸਤਾਨੀ ਹੈਗੇ ਆ ਉਹਨਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਜੀਪੂ ਦਮਨ ਸਿੰਘ ਮਲਕ ਤੋਂ ਬਾਅਦ ਫਿਰ ਇੱਕ ਸੁਧੂਲ ਸਿੰਘ ਨੂੰ ਮਾਰਕਾ ਕੈਨੇਡਾ ਦੇ ਵਿੱਚ ਫਿਰ ਯੂਕੇ ਬ੍ਰਿਟਾਨੀਆ ਦੇ ਵਿੱਚ ਆਪਣੇ ਅਕਤਾਰ ਸਿੰਘ ਖੰਡੇ ਨੂੰ ਮਾਰ ਦਿੱਤਾ ਹੈਗਾ ਗੈਰ ਦੇ ਕੇ। ਫਿਰ ਪਾਕਿਸਤਾਨ ਦੇ ਵਿੱਚ ਫਰਮਜੀਤ ਸਿੰਘ ਪੰਜਵੜ ਨੂੰ ਮਾਰ ਦਿੱਤਾ ਹੈਗਾ ਹੁਣ ਆਪਣੇ ਰੋਡੇ ਨੂੰ ਮਾਰ ਦਿੱਤਾ ਹੈਗਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਪੰਜਾਬ ਦੇ ਵਿੱਚ ਮੁਸੇਵਾਲ ਨੂੰ ਮਾਰਤਾ ਤਾਂ ਮੇਰਾ ਮਤਲਬ ਹੈ ਕਿਵੇਂ ਚੱਲੂਗਾ ਕਿ ਇਹ ਖਾਲਸਾਣ ਦਾ ਸਾਰੇ ਸਿੱਖ ਹੋਣ ਕਿੰਨੇ ਸਾਨੂੰ ਖਾਲਸਾਣ ਕਹਿੰਦਾ ਕਿੰਨੇ ਅਖ ਨੂੰ ਮਾਰ ਲੈਣਗੇ ਸਾਡੀ ਤਾਂ ਹਿਸਟਰੀ ਹੈਗੀ ਹੈ ਕਿ ਜਿੰਨਾ ਤੁਸੀਂ ਸਾਨੂੰ ਮਾਰੋਗੇ ਉੰਨਾ ਅਸੀਂ ਉੱਭਰਾਂਗੇ ਹੁਣ ਮੁਸਲਮਾਨਾਂ ਨੂੰ ਮਾਰਦੇ ਐ ਜਿਵੇਂ ਇਹ ਬੀਬੀ ਬਾਣੂ ਦੇ ਘਾਤਲਾਂ ਨੂੰ ਪਿਛਲੇ ਆਜ਼ਾਦੀ ਵਾਲੇ ਦਿਨ 15 ਅਗਸਤ 2003 ਦੇ ਵਿੱਚ ਉਹਨਾਂ ਨੂੰ ਰਿਹਾ ਕਰਤਾ ਉਹਨਾਂ ਨੇ ਪੂਰੀ ਉਮਰ ਕੈਦ ਵੀ ਨਹੀਂ ਕੱਟੀ ਸਾਡੇ 32-32 ਸਾਲਾਂ ਦੇ ਸਿੱਖ ਕੈਦੀ ਜਿੰਨਾਂ ਦੇ ਵਿੱਚ ਬੈਠੇ ਐ ਉਹਨਾਂ ਨੂੰ ਰਿਹਾ ਨਹੀਂ ਕਰ ਰਹੇ ਫੇਰ ਇੱਕ ਰੂਪਾਂਸੀ ਦੀ ਹੁਕਮ ਹੋਈ ਹੋਈ ਹੈ ਉਹਦੀ ਗੱਲ ਅੱਗੇ ਨਹੀਂ ਚੱਲ ਰਹੀ ਨਾ ਇਹ ਬਦਲਦਲੀ ਕਰ ਰਹੀ ਹੈ ਨਾ ਅਕਾਲ ਤਖਤ ਸਾਹਿਬ ਦੇ ਜੱਥੇਦਾਰ ਸਾਫ਼ ਕਰ ਰਹੀ ਹੈ ਨਾ ਐਸਪੀਸੀ ਕਰ ਰਹੀ ਹੈ ਤੇ ਸਿਰਫ ਅਕਾਲੀ ਦਲ ਅੰਮ੍ਰਿਤਸਰ ਅਸੀਂ ਜਿੰਨਾ ਕੁ ਹੋ ਸਕਦਾ ਜਿੰਨੀ ਸਾਨੂੰ ਲੋਕਾਂ ਨੇ ਤਾਕਤ ਦਿੱਤੀ ਹੈ ਇੱਕ ਐਮਪੀ ਬਣਾਇਆ ਅਸੀਂ ਤਾਂ ਪੂਰੀ ਵਾਹ ਲਾ ਰਹੇ ਹਾਂ ਕੀ ਕਿਸੇ ਤਰ੍ਹਾਂ ਸਿੱਖਾਂ ਦਾ ਜਿਹੜਾ ਮਸਲਾ ਹੈ ਇਹ ਇੰਡੀਆ ਲੈਵਲ ਦੇ ਉੱਤੇ ਵੀ ਆਵੇ ਤੇ ਇੰਟਰਨੈਸ਼ਨਲ ਪੱਧਰ ਤੇ ਵੀ ਆਵੇ ਕਿ ਅਸੀਂ ਹੁਣ ਮੁਸੀਬਤ ਦੇ ਵਿੱਚ ਹੈਗੇ ਆਂ ਤੇ ਇਸ ਤਰ੍ਹਾਂ ਜਿਵੇਂ ਅਜ਼ਾਜ਼ਤ ਨਹੀਂ ਦਿੰਦੇ ਕਰਦੇ ਨਹੀਂ ਹੈ ਇਹ ਤਾਂ ਇਹ ਬੁਢਜੜਪਨਾ ਹੈਗਾ ਕਿ ਮੁਸਲਮਾਨਾਂ ਨੂੰ ਮਾਰ ਦੋ ਤੇ ਹਿੰਦੂਤਵਾ ਦੇ ਵੋਟ ਲੈ ਲਓ ਹੁਣ ਸਿੱਖਾਂ ਨੂੰ ਬਾਹਰਲੇ ਮੁਲਕਾਂ 'ਚ ਮਾਰ ਦੋ ਇੱਥੇ ਡੱਕ ਦੋ ਦਿਬਰੂਗੜ ਦੇ ਵਿੱਚ ਉਹਨਾਂ ਨੂੰ ਕੈਦ ਕਰ ਦੋ ਤੇ ਹਿੰਦੂ ਮੈਜੋਰਿਟੀ ਤੋਂ ਵੋਟ ਲੈ ਲਓ ਹੁਣ ਵੋਟ ਕਰਕੇ ਸਿੱਖ ਤੇ ਮੁਸਲਮਾਨਾਂ ਨੂੰ ਮਾਰੀ ਜਾਣਾ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਦੇਈ ਜਾਣਾ ਮੈਂ ਤਾਂ ਨਹੀਂ ਸਮਝਦਾ ਕਿ ਇਹ ਕੋਈ ਜਮਹੂਰੀਅਤ ਦਾ ਸੂਲ ਹੈਗਾ ਤੇ ਇਹੀ ਮੋਤੀ ਸਾਫ ਕਰ ਰਿਹਾ ਹੁਣ ਹੋਰ ਤਾਂ ਕੁਛ ਨਹੀਂ ਹੈ ਹੁਣ ਨਵੀਂ ਚੀਜ਼ ਹੈ ਕਿ 15000 ਕਰੋੜ ਰੁਪਈਆ ਰਾਮ ਮੰਦਰ ਜਿਹੜਾ ਬਬਰੀ ਮਸਜਿਦ ਨੂੰ ਤਬਾਹ ਕਰਕੇ ਉਹਦੇ ਉੱਤੇ ਬਣਾਇਆ ਗਿਆ ਹੈ ਉਹਦੇ ਤੇ 15000 ਕਰੋੜ ਤੋਂ ਜ਼ਿਆਦਾ ਮੋਦੀ ਸਾਹਿਬ ਖਰਚ ਕਰ ਰਿਹਾ ਹੈ ਯੁੱਧ ਇਹ ਮੰਦਰ ਦੇ ਉੱਤੇ ਮੰਦਰ ਦੇ ਉੱਤੇ ਖਰਚ ਹੋਣਾ ਚਾਹੀਦਾ ਮੈਂ ਸਾਨੂੰ ਕੋਈ ਉਹਦੇ ਵਿੱਚ ਨਹੀਂ ਹੈ ਪਰ ਮੇਰਾ ਮਤਲਬ ਕਿਸੇ ਦੀ ਧਾਰਮਿਕ ਜਗ੍ਹਾ ਮਸੀਤ ਨੂੰ ਤੋੜ ਕੇ ਬੰਨ ਕੇ ਉਹਦੇ ਉੱਤੇ ਮੰਦਿਰ ਬਣਾਉਣੇ ਇਹ ਤਾਂ ਬੁੱਝੜਪਣਾ ਹੈ ਕਿ ਇਹ ਤਾਂ ਕੋਈ ਨਾ ਮਸਲੇ ਇਹ ਤਾਂ ਮਸਲੇ ਦਾ ਹੱਲ ਨਹੀਂ ਹੈ ਹੁਣ ਇਸ ਤਰ੍ਹਾਂ ਹੋ ਗਿਆ ਕਿ ਇਹ ਪੇਛੇ ਪੈ ਗਈ ਹੈ ਮੁਸਲਮਾਨਾਂ ਦੇ ਤੇ ਹਿੰਦੂਆਂ ਦੇ ਜੇ ਮੁਸਲਮਾਨਾਂ ਦੇ ਉੱਤੇ ਜ਼ਬਰ ਹੋ ਰਿਹਾ ਫੇਰ ਹੁਣ ਜਿੰਨੇ ਵੀ ਆਪਣਾ ਇੰਡੀਅਨ ਓਸ਼ਨ ਹੈ ਇਹ ਅਰਬ ਦਾ ਸਮੁੰਦਰ ਹੈ ਜਿਹੜੀਆਂ ਇਹ ਟ੍ਰੇਡ ਤੇ ਵਪਾਰ ਦੇ ਲਈ ਜਹਾਜ਼ ਆਉਂਦੇ ਐ ਬਾਹਰ ਦੇ ਮੁਲਕਾਂ ਚੋਂ ਉਹ ਸਾਰੇ ਲੰਗਦੇ ਐ ਮੁਸਲਮਾਨਾਂ ਦੇ ਦੇਖਾਂ ਦੇ ਨਾਲ ਜਿਹੜੇ ਸਮੁੰਦਰ ਲੱਗਦੇ ਐ ਤੇ ਮੁਸਲਮਾਨ ਹੁਣ ਇੰਡੀਆ ਦੀ ਜਿੰਨੇ ਵੀ ਜਹਾਜ਼ ਆਉਂਦੇ ਐ ਸਮਾਨ ਲੈ ਕੇ ਉਹਨਾਂ ਦੇ ਉੱਤੇ ਅਟੈਕ ਕਰਨ ਲੱਗ ਪਏ ਐ ਹੁਣ ਮੈਂ ਇਹ ਵੀ ਪੜਿਆ ਐ ਕੀ ਸਾਡਾ ਇੰਡੀਆ ਉੱਥੇ ਹੁਣ ਵੱਡੇ ਵੱਡੇ ਆਪਣੇ ਜਹਾਜ਼ ਭੇਜਣ ਲੱਗਿਆ ਹੈ ਕਿ ਇਹ ਜਿਹੜੇ ਇਹ ਜਹਾਜ਼ਾਂ ਤੇ ਇੰਡੀਆ ਦਾ ਸਮਾਨ ਆਉਂਦਾ ਹੈ ਜਿਹੜਾ ਇਹ ਵਪਾਰ ਹੁੰਦਾ ਉਸ ਦੀ ਹਾਜਤ ਦੇ ਲਈ ਵੱਡੇ ਵੱਡੇ ਜਹਾਜ਼ ਭੇਜ ਰਿਹਾ ਮਿਲਟਰੀ ਦੇ ਨੇਵੀ ਦੇ ਉਹਨਾਂ ਦਾ ਕੀ ਫਾਇਦਾ ਹੈਗਾ ਉਹਨਾਂ ਨੇ ਤਾਂ ਇਹ ਮਿਸਾਈਲ ਹੈਗੇ ਆ ਉਹਨਾਂ ਦੇ ਕੋਲੇ ਜਿਹੜੇ ਬੋਡੇ ਤੋਂ ਰੱਖ ਕੇ ਚੱਲ ਪੈਂਦੀ ਐ ਉਹਨਾਂ ਕੋਲੇ ਡਰੋਨs ਹੈਗੇ ਆ ਉਹ ਕਿਵੇਂ ਹੁਣ ਮੇਰਾ ਮਤਲਬ ਹੈ ਕਿ ਜੇ ਹਿੰਦੂ ਤੇ ਮੁਸਲਮਾਨ ਦੀ ਸਾਰੇ ਪੱਧਰ ਦੇ ਉੱਤੇ ਲੜਾਈ ਹੋਪੀ ਤਾਂ ਫੇਰ ਮੇਰਾ ਮਤਲਬ ਹੈ ਇਹ ਇਹੋ ਜੀ ਪਾਲਿਸੀ ਇਹ ਕਿਵੇਂ ਚੱਲੂਗੀ ਹੁਣ ਜੇ ਫੋਰਨ ਮਿਨਿਸਟਰ ਆਪਣੇ ਜੇ ਸੰਖੇਪ ਜੀ ਕਿਤੇ ਜਾ ਨਹੀਂ ਸਕਦੇ ਹੈਗੇ ਤੇ ਉਹਨਾਂ ਨੂੰ ਜੈਡ ਸਕਿਉਰਟੀ ਦਿੱਤੀ ਹੈ ਜੀ ਤੁਹਾਨੂੰ ਜਦੋਂ ਦਾ ਨਿੱਜਰ ਮਾਰਿਆ ਹੈ ਸ਼ਹੀਦ ਕੀਤਾ ਉਦੋਂ ਬਾਅਦ ਵਿਦੇਸ਼ੀ ਵਜ਼ੀਰ ਨੂੰ ਜੈਡ ਸਿਕਿਉਰਟੀ ਦੇਤੀ ਹੈ ਤੇ ਚੂ ਕਰਕੇ ਇਹਨਾਂ ਦੇ ਜਿੰਦੇ ਲੱਗ ਗਏ ਆ ਭਾਰਤ ਦੇ ਮੁਲਕਾਂ 'ਚ ਜਾ ਨਹੀਂ ਸਕਦੇ ਬ੍ਰਿਟਾਨੀਆ 'ਚ ਨਹੀਂ ਜਾ ਸਕਦੇ ਅਮਰੀਕਾ 'ਚ ਕੈਨੇਡਾ 'ਚ ਆਸਟ੍ਰੇਲੀਆ 'ਚ ਨਹੀਂ ਜਾ ਸਕਦੇ ਹੁਣ 26 ਤਰੀਕ ਇਹਨਾਂ ਦਾ ਬਹੁਤ ਵੱਡਾ ਦਿਨ ਹੁੰਦਾ ਰਿਪਬਲਿਕ ਦੇ ਹੁੰਦਾ ਉੱਥੇ ਬਾਈਡਨ ਸਾਹਿਬ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ 19 ਜੂਨ 26 ਤਰੀਕ ਨੂੰ ਐਲਾਨ ਕੀਤਾ ਉਹਨਾਂ ਨੇ ਕੈਂਸਲ ਕਰ ਦਿੱਤਾ ਕਿ ਅਸੀਂ ਜੀ ਹਿੰਦੁਸਤਾਨ ਦੇ ਰੁਪਰ ਬਿੜਦੇ ਤੇ ਹਣਾ ਤੇ ਨਾਲ ਹੀ ਫੇਰ ਜਿਹੜਾ ਇਹਨਾਂ ਦਾ ਸਮਝੌਤਾ ਡਿਫੈਂਸ ਦਾ ਹੋਇਆ ਹੋਇਆ ਕੁਆਡਰ ਕਿ ਜਿਹੜੀ ਲੜਾਈ ਹੋ ਰਹੀ ਹੈ ਵਾਡ ਦੀ ਚੀਨ ਦੀ ਤੇ ਇੰਡੀਆ ਦੀ ਤੇ ਚੀਨ ਨੂੰ ਟੈਕ ਕਰਨਾ ਹੈ ਕੁਆਡ ਦੀ ਮੀਟਿੰਗ ਦਿੱਲੀ ਦੇ ਵਿੱਚ 26 ਤਰੀਕ ਦਾ 27 ਤਰੀਕ ਨੂੰ ਹੋਣੀ ਸੀ ਪਰ ਜਿਹੜੇ ਕੁਆਡ ਦੇ ਮੈਂਬਰ ਨੇ ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਜਾਪਾਨ ਦਾ ਪ੍ਰਾਈਮ ਮਿਨਿਸਟਰ ਦੋਨਾਂ ਨੇ ਕੈਨਸਲ ਕਰ ਦਿੱਤੇ ਕਿ ਅਸੀਂ ਨਹੀਂ ਜਾਣਾ ਕੁਆਡ ਦੀ ਮੀਟਿੰਗ ਜਿਹਦਾ ਮਤਲਬ ਹੈ ਇਹਨਾਂ ਦਾ ਜਿਹੜਾ ਸਿਕਿਉਰਿਟੀ ਦਾ ਡਿਫੈਂਸ ਦਾ ਇਹ ਮਸਲਾ ਉਹ ਵੀ ਟੁੱਟ ਗਿਆ ਫਿਰ ਇਹ ਮੇਰਾ ਮਤਲਬ ਕਿਵੇਂ ਲੜਨਗੇ ਕਿਸੇ ਦਿਨਾਂ ਨਾ ਨੰਦੀ ਇਹੇ ਨਾਗਿਆਂ ਨਾਲ ਬਣਦੀ ਐ ਨਾ ਮੀਤੋ ਨਾਲ ਬਣਦੀ ਐ ਨਾ ਅਸਾਮੀਆਂ ਨਾਲ ਬਣਦੀ ਐ ਨਾ ਬੰਗਾਲੀਆਂ ਨਾਲ ਬਣਦੀ ਐ ਨਾ ਇੱਥੇ ਕਸ਼ਮੀਰ ਮੁਸਲਮਾਨਾਂ ਨਾਲ ਬਣਦੀ ਐ ਇੱਧਰ ਸਿੱਖ ਬਾਰਡਰ ਦੇ ਬੈਠੇ ਐ ਸਿੱਖ ਨਾਲ ਬਣਦੀ ਐ ਮੇਰਾ ਮਸਲਦਾ ਇਹ ਜਾਣਗੇ ਕਿੱਥੇ ਫੇਰ ਇਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਆ ਕੋਈ ਗੱਲ ਐ ਕਿ ਇੱਕ ਮੈਂਬਰ ਪਾਰਲੀਮੈਂਟ ਤੁਹਾਡੇ ਦਰਵਾਜ਼ੇ ਅੱਗੇ ਖੜਾ ਐ ਕਿ ਉਹ ਤਾਂ 2 ਮਿੰਟ ਉਹਦਾ ਹਾਲ ਪੁੱਛਣਾ ਚਾਹੁੰਦਾ ਕਿ ਤੈਨੂੰ ਸਾਰੀਆਂ ਸੂਦਤਾਂ ਮਿਲੀਆਂ ਐ ਨਹੀਂ ਮਿਲੀਆਂ ਤਾਂ ਮੇਰਾ ਮਤਲਬ ਪਹਿਲੀ ਗੱਲ ਇਹ ਹੈ ਕਿ ਸਾਨੂੰ ਰੋਕਿਆ ਕਿਉਂ ਗਿਆ ਸੀ ਅਸੀਂ ਡਿਬ੍ਰੂ ਕੋਲ ਜਾ ਨਹੀਂ ਸਕਦੇ ਸੋ ਇਹੋ ਜਿਹਾ ਕੰਮ ਜਿਵੇਂ ਮਕਸਾਗਨਦੜ ਕਰ ਰਿਹਾ ਸੀਗਾ ਇਹ ਤਾਂ ਮਸਾਗਨਦੜ ਦਾ ਰਾਜ ਸਭ ਮੁਸ਼ਕਲ ਹੈ ਸਿੱਖਾਂ ਨੂੰ ਬਰਦਾਸ਼ਤ ਕਰਨਾ ਸੀ ਨਹੀਂ ਬਰਦਾਸ਼ਤ ਕਰਨਾ ਮਨਸਾ ਨੂੰ ਪਤਾ ਲੱਗੇ ਕਿ ਪਰਿਵਾਰ ਨੂੰ ਵੀ ਸੁਰੱਖਿਆ ਦੇ ਕੇ ਰੀਤੀ ਮਿਲਾਇਆ ਗਿਆ ਤਲਵੰਤ ਸਿੰਘ ਨੂੰ ਉੱਥੇ ਵੀ ਸੁਰੱਖਿਆ ਪੂਰੀ ਰੱਖੀ ਗਈ ਨਾਲ ਸਾਰਾ ਕੁਝ ਕਰੀ ਜਾਂਦੇ ਆ ਵੀ ਪਤਾ ਨਹੀਂ ਸਿੱਖਾਂ ਦੇ ਨਾਲ ਕਾਦਾ ਮੈਰ ਰੰਨਾ ਨੇ ਕੱਢਣਾ ਹੈਗਾ ਤੇ ਮੈਂ ਤਾਂ ਸਿੱਖਾਂ ਨੂੰ ਮੇਰਾ ਮਤਲਬ ਮੇਰੇ ਬਜ਼ੁਰਗ ਸਰਦ ਜਗਿੰਦਰ ਸਿੰਘ ਮਾਨ ਉਹ ਵੀ 1937 ਦੇ ਵਿੱਚ ਐਮ ਐਲ ਏ ਬਣੇ ਸੀਗੇ ਸਾਰਾ ਕੁਝ ਬਣੇ ਸੀਗੇ ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਿੱਖਾਂ ਨੇ ਨਰੇਜਾਂ ਨੂੰ ਬਾਹਰ ਕਿਉਂ ਕੱਢਣ ਦੇ ਵਿੱਚ ਆਪਣੀਆਂ ਜਾਂਨਾਂ ਦੇਤੀਆਂ ਮੇਰਾ ਜਦੋਂ ਗਰੇਜ ਇੱਥੇ ਸੀ ਉਦੋਂ Hindu ਵੀ ਗੁਲਾਮ ਸੀ ਮੁਸਲਮਾਨ ਵੀ ਗੁਲਾਮ ਸੀ ਸਿੱਖ ਵੀ ਗੁਲਾਮ ਸੀਗੇ ਤੇ ਸਾਡੀ ਤਿੰਨਾਂ ਦੀ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਸੀ ਪਰ 1947 ਦੇ ਵਿੱਚ ਜਦੋਂ ਹਿੰਦੂਆਂ ਨੂੰ ਇੰਡੀਆ ਮਿਲ ਗਿਆ ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ ਤੇ ਪਾਕਿਸਤਾਨ ਦੇ ਵਿੱਚ ਜਿਹੜੇ ਸਿੱਖ ਹੈ ਉਹ ਮੁਸਲਮਾਨ ਦੇ ਗੁਲਾਮ ਹੋ ਗਏ ਤੇ ਜਿਹੜੇ ਇੰਡੀਆ ਚ ਅਸੀਂ Hindu ਦੇ ਗੁਲਾਮ ਹੋ ਗਏ ਤਾਂ ਮੇਰਾ ਮਤਲਬ ਹੈ ਸਖੰਨੀ ਮੱਤ ਕਿੱਥੇ ਗਈ ਕੀ ਤੁਸੀਂ ਅੰਗਰੇਜ਼ਾਂ ਨੂੰ ਬਾਹਰ ਕੱਢਤਾ ਹੁਣ ਤੁਸੀਂ ਦੱਸੋ ਮੇਰੇ ਨਾਲ ਇੱਥੇ ਚਲੇ ਜਾਓ 10 ਮੁੰਡੇ ਆ ਜਾਣਗੇ ਕਿ ਜੀ ਅਸੀਂ ਬਲੈਸ ਜਾਣਾ ਸਾਡੀ ਫੋਟੋ ਤੁਸੀਂ ਹੁਣ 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 ਉਹ ਅੰਗਰੇਜ਼ਾਂ ਦੇ ਮੋਲਖ ਦੇ ਵਿੱਚ ਕਿਉਂ ਜਾ ਰਹੇ ਪਹਿਲਾਂ ਉਹਨਾਂ ਨੂੰ ਕੱਢਿਆ ਕਿਉਂ ਫਿਰ ਇਹ ਹੁਣ ਆਪਾਂ ਗੁਲਾਮ ਚ ਬਣੇ ਐ ਇਹਨੂੰ ਕਹਿੰਦੇ ਉੱਥੇ ਮੁਸਲਮਾਨਾਂ ਦੇ ਗੁਲਾਮ ਹੋਏ ਹੋਏ ਆ ਤੇ ਜੇ ਹਿੰਦੂ ਮੁਸਲਮਾਨ ਤੇ ਸਿੱਖ ਅੰਗਰੇਜ਼ਾਂ ਦਾ ਗੁਲਾਮ ਸੀ ਤੇ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਤਾਂ ਸੀ ਹੁਣ ਆਪਾਂ ਬਰਾਬਰ ਹੀ ਨਹੀਂ ਰਹੇ ਕੋਈ ਨਾ ਕੋਈ ਤਾਂ ਸਿੱਖ ਨੂੰ ਸੋਚਣਾ ਚਾਹੀਦਾ ਕਿ ਇਹ ਸਾਡਾ ਦਿਮਾਗ ਇੱਥੇ ਐ ਕਿ ਗੱਟਿਆਂ 'ਚ ਚਲੇ ਗਿਆ ਔਰ ਜੇ ਵੀ ਇਹ ਹੈ ਆਮ ਪਾਰਟੀ ਨੂੰ ਵੋਟਾਂ ਪਾ ਦਿਓ ਜੀ ਕਾਂਗਰਸ ਨੂੰ ਵੋਟਾਂ ਪਾ ਦਿਓ ਕੋਈ ਇਹ ਸਿਲਸਿਲਾ ਹੀ ਨਹੀਂ ਹੈ ਕੌਮियत ਜਿਹੜੀ ਹੈ ਸਾਡੀ ਸਿੱਖਾਂ ਦੀ ਉਹ ਕਦੋਂ ਸੇਈ ਸਲਾਮਤ ਹੋਊਗੀ ਕਿ ਕਦੋਂ ਅਸੀਂ ਆਪਣੀ ਕੌਮ ਦੀ ਗੱਲ ਕਰਾਂਗੇ ਇੱਥੇ ਆ ਦੇਖੋ ਬੁਹਾ ਦੇ ਉੱਤੇ ਖੜੇ ਜਿਵੇਂ ਪਤਾ ਨਹੀਂ ਕਿਹੜੇ ਇਹ ਪਤਾ ਨਹੀਂ ਕਿਹੜੇ ਇਹ ਪਾਕਿਸਤਾਨ ਦਾ ਬੁਹਾ ਹੈ ਜਾਂ ਚੀਨ ਦਾ ਬੁਹਾ ਹੈ ਬੁਹਾ ਆਪਣਾ ਹੈ ਤਾਂ ਇਹ ਮੁਬੇਦਾ ਜਿੱਥੋਂ ਦੇ ਸੀ ਜੰਪਾਲ ਹੈਗੇ ਆ ਜਿੱਥੇ ਸਾਡੀ ਧਰਤੀ ਹੈ ਤੇ ਬੁਹਾ ਹੀ ਬੰਦ ਕੀਤੇ ਬੈਠੇ ਆ ਉਹਦੀ ਦੱਸਦੀ ਕਿ 9 ਮਹੀਨਿਆਂ ਤੋਂ ਅਮਰਤਪਾਲ ਦੇ ਨਾ ਡਿਬਰੂਗਾ ਜੇਲ੍ਹ 'ਚ ਬੰਦ ਨੇ ਤੇ ਪ੍ਰਧਾਨ ਮੰਤਰੀ ਬਾਜੀ ਕੇ ਔਰ ਕੁਲਵੰਸੀ ਰੌਂਕੀ ਤੇ ਹੋਰ ਜਿਹੜੇ ਸਾਥੀ ਨੇ ਭਾਈ ਅਮਰਤਪਾਲ ਦੇ ਨਾਲ ਡਿਬਰੂਗਾ ਜੇਲ੍ਹ 'ਚ ਬੰਦ ਨੇ ਤੇ ਅੱਜ ਉਹਨਾਂ ਨੂੰ ਜਿਹੜੀ ਸੱਤ ਦੀ ਪ੍ਰੋਲ ਦਿੱਤੀ ਗਈ ਹੈ ਤੇ ਉੱਤੇ ਸਮਰਦੇ ਸਿੰਘ ਮਾਨ ਪਹੁੰਚੇ ਸੀ ਤਾਂ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਜਿਸ ਤੋਂ ਬਾਅਦ ਉਹਨਾਂ ਨੇ ਨਾਰਾਜ਼ਗੀ ਐਰ ਕੀਤੀ ਹੈ ਨਾਦੇ ਕੇ ਲਗਾਤਾਰ ਸ੍ਰੋਮਣੀ ਕਮੇਟੀ ਦੇ ਸਿੱਖ ਜਥੇਬੰਦੀਆਂ ਵਿਰੋਧ ਕਰਦੇ ਸੀ ਕਿ ਰਾਮ ਰਹੀਮ ਨੂੰ ਪ੍ਰੋਲ ਦਿੱਤੀ ਜਾਂਦੀ ਹੈ ਪਰ ਅਲਰੇਡੀ ਬੰਦੀ ਸੀ ਜਿਹਨਾਂ ਨੂੰ ਕੋਈ ਨਹੀਂ ਦਿੱਤੀ ਗਈ ਤਾਂ ਹੁਣ ਦੱਸਦੀ ਕਿ ਕੁਲਵੰਤ ਸਿੰਘ ਰੌਂਕੇ ਦੇ ਚਾਚਾ ਜੀ ਦੀ ਡੈਥ ਹੋਈ ਸੀ ਜਿਸ ਤੋਂ ਬਾਅਦ ਉਹ 7 ਦਿਨ ਦੀ ਪਰੋਤੇ ਬਾਹਰ ਆਇਆ